ਗੱਲ ਕਰਦੇ ਹਾਂ ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਦੀ। ਦਰਅਸਲ ਇਹ ਮਸਲਾ ਲੋਕ ਸਭਾ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਉਹ ਗੂੰਜਿਆ। ਹਰਸਿਮਰਤ ਬਾਦਲ ਨੇ ਰਾਜੋਆਣਾ ਦੀ ਰਹਿਮ ਪਟੀਸ਼ਨ ਦਾ ਮੁੱਦਾ ਚੁੱਕਿਆ। ਬੰਦੀ ਸਿੰਘਾਂ ਦੀ ਰਿਹਾਈ ਤੇ ਅਮਿਤ ਸ਼ਾਹ ਦਾ ਜਵਾਬ ਵੀ ਆਇਆ। ਕਿਹਾ ਕਿ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ। ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਹੀ ਨਹੀਂ, ਉਸ ਨੂੰ ਕਿਸ ਗੱਲ ਦੀ ਮੁਆਫੀ। ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਬੋਲੇ ਨੇ। ਸੋ ਹਰਸਿਮਰਤ ਬਾਦਲ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਉਹ ਲੋਕ ਸਭਾ ਦੇ ਵਿੱਚ ਚੁੱਕਿਆ ਗਿਆ ਸੀ ਔਰ ਬਲਵੰਤ ਸਿੰਘ ਰਾਜੋਆਣਾ ਦੀ ਰਹਿਮ ਪਟੀਸ਼ਨ ਦੀ ਗੱਲ ਜਿਹੜੀ ਹੈ ਉਸ ਤੇ ਗੌਰ ਕਰਨ ਦੀ ਗੱਲ ਜਿਹੜੀ ਹੈ ਉਹ ਚੁੱਕੀ ਗਈ ਸੀ ਹਰਸਿਮਰਤ ਬਾਦਲ ਦੇ ਵੱਲੋਂ। ਪਰ ਉਸ ਦੇ ਉੱਪਰ ਜੋ ਜਵਾਬ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਆਇਆ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਹੀ ਨਾ ਹੋਵੇ, ਉਸ ਲਈ ਕਿਸ ਚੀਜ਼ ਦਾ ਰਹਿਮ? ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਇਹ ਬਿਆਨ ਹੈ ਜਿਹੜਾ ਉਹ ਦਿੱਤਾ ਗਿਆ, ਜਿਸ ਨੂੰ ਗਲਤੀ ਦਾ ਅਹਿਸਾਸ ਹੀ ਨਹੀਂ ਉਸ ਨੂੰ ਮੁਆਫੀ ਕਿਸ ਗੱਲ ਦੀ। ਸੋ ਇਹ ਮਸਲਾ ਜਿਹੜਾ ਹੈ ਉਹ ਲੋਕ ਸਭਾ ਦੇ ਵਿੱਚ ਵੀ ਗੂੰਜਿਆ ਔਰ ਲੋਕ ਸਭਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਚੁੱਕਿਆ ਔਰ ਉਸ ਦੇ ਵਿੱਚ ਵਿਸ਼ੇਸ਼ ਤੌਰ ਤੇ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਉਹਨਾਂ ਦੀ ਰਹਿਮ ਦੀ ਪਟੀਸ਼ਨ ਜਿਹੜੀ ਹੈ ਉਸ ਤੇ ਗੌਰ ਕਰਨਾ ਹਲੇ ਬਾਕੀ ਹੈ, ਤਾਂ ਉਸੇ ਨੂੰ ਲੈ ਕੇ ਉਹਨਾਂ ਨੇ ਮਸਲਾ ਚੁੱਕਿਆ। ਤੇ ਇਸ ਦੇ ਜਵਾਬ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਕਹਿਣਾ ਸੀ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਹੀ ਨਹੀਂ, ਜਿਸ ਸ਼ਖਸ ਨੂੰ ਗਲਤੀ ਦਾ ਅਹਿਸਾਸ ਹੀ ਨਹੀਂ, ਉਸ ਨੂੰ ਮੁਆਫੀ ਕਿਸ ਗੱਲ ਦੀ ਹੈ? ਮੁਆਫੀ ਦਾ ਜਾਂ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ। ਸੋ ਹਰਸਿਮਰਤ ਬਾਦਲ ਨੇ ਰਾਜੋਆਣਾ ਦੀ ਰਹਿਮ ਪਟੀਸ਼ਨ ਦਾ ਮੁੱਦਾ ਲੋਕ ਸਭਾ ਦੇ ਵਿੱਚ ਚੁੱਕਿਆ ਸੀ ਔਰ ਉਸੇ ਦੇ ਉੱਪਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਇਹ ਬਿਆਨ ਹੈ ਜਿਹੜਾ ਆਇਆ ਕਿ ਰਹਿਮ ਦਾ ਹੱਕਦਾਰ ਉਹ ਹੈ ਜਿਸ ਨੂੰ ਗਲਤੀ ਦਾ ਅਹਿਸਾਸ ਹੋਵੇ, ਜਿਸ ਨੂੰ ਗਲਤੀ ਦਾ ਅਹਿਸਾਸ ਨਹੀਂ ਉਸ ਨੂੰ ਮੁਆਫੀ ਕਿਸ ਗੱਲ ਦੀ। ਦੱਸ ਦਈਏ ਕਿ ਇਸ ਵੇਲੇ ਸਰਦ ਰੁੱਤ ਇਜਲਾਸ ਹੈ ਜਿਹੜਾ ਲੋਕ ਸਭਾ ਦਾ, ਸੰਸਦ ਦਾ ਸਰਦ ਰੁੱਤ ਇਜਲਾਸ ਜਿਹੜਾ ਉਹ ਚੱਲ ਰਿਹਾ ਹੈ ਔਰ ਇਸੇ ਵਿਚਾਲੇ ਸੰਸਦ ਮੈਂਬਰ, ਅਕਾਲੀ ਦਲ ਦੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਇਹ ਮਸਲਾ ਜਿਹੜਾ ਉਹ ਲੋਕ ਸਭਾ ਦੇ ਵਿੱਚ, ਸੰਸਦ ਦੇ ਵਿੱਚ ਚੁੱਕਿਆ। ਸੋ ਬਠਿੰਡਾ ਤੋਂ ਸੰਸਦ ਮੈਂਬਰ ਨੇ ਹਰਸਿਮਰਤ ਕੌਰ ਬਾਦਲ ਔਰ ਉਹਨਾਂ ਨੇ ਜਿਹੜਾ ਇਹ ਮਸਲਾ ਜਿਹੜਾ ਉਹ ਚੁੱਕਿਆ ਹੈ।
ਹਰਸਿਮਰਤ ਬਾਦਲ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਔਰ ਵਿਸ਼ੇਸ਼ ਤੌਰ ਤੇ ਬਲਵੰਤ ਸਿੰਘ ਰਾਜੋਆਣਾ ਦਾ ਜ਼ਿਕਰ ਜਿਹੜਾ ਉਹਨਾਂ ਨੇ ਆਪਣੀ ਆਪਣੀ ਤਕਰੀਰ ਦੇ ਵਿੱਚ ਕੀਤਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਪਟੀਸ਼ਨ ਹੈ।
सिखों की मैं बात कर रही हूं और बहुत विनम्रता से मैं बात कर रही हूं, क्योंकि इस पूरे कानून में आज भी उन बंदी सिखों के इंसाफ के बारे में कुछ भी नहीं है सर। जो पंजाब के इस माहौल में जिन्होंने उठ के भाई राजोआना जी जैसे, दविंदरपाल सिंह भुल्लर जैसे, गुरदीप सिंह खैरा जैसे लोगों ने जे कोई ਕਦਮ ਉਠਾਏ ਸਰ, ਜੇ ਉਹਨਾਂ ਨੇ ਕੋਈ ਕਦਮ ਚੱਕੇ, ਉਹ ਕਿਉਂਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਸੀਗੇ, ਤੇ ਹੁਣ ਉਹਨਾਂ ਸਾਰਿਆਂ ਨੂੰ 28 28, 30 30, 35 35 ਸਾਲ ਹੋ ਗਏ, ਉਹ ਜੇਲ੍ਹ 'ਚ ਬੈਠੇ ਹੋਏ ਨੇ। So where in the constitution or where in legal prudence does it say that you can just be imprisoned forever without any, आपको कोई इंसाफ ना मिले? ये तो ह्यूमन राइट्स की वायलेशन है, ये एक इंसान की इंसानियत की वायलेशन है।
जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया का अधिकार उसी को बनता है जो अपने कृत्य से पछतावा करता है। कोई व्यक्ति आतंकवादी कृत्य करेगा और जेल में जाएगा और फिर कहेगा कि मैं तो नहीं मांगता, मेरी मन स्वीकारने के लिए तैयार नहीं है, मैंने कृत्य किया, और इस पर दया की जाए, मैं सहमत नहीं हूं साहब, ऐसा कभी नहीं हो सकता।
ਸੋ ਸੁਣਿਆ ਤੁਸੀਂ ਦੋਨੇ ਬਿਆਨ ਜਿਹੜੇ ਨੇ ਉਹ ਸੁਣੇ ਨੇ। ਸਾਡੇ ਨਾਲ SGPC member Gurcharan Grewal ਜਿਹੜੇ ਉਹ ਫੋਨ ਲਾਈਨ ਤੇ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਬਹੁਤ ਸਵਾਗਤ ਹੈ ਡੇਲੀ ਪੋਸਟ ਤੇ। ਬਿਆਨ ਤੁਸੀਂ ਦੋਨੇ ਹੀ ਸੁਣੇ ਨੇ, ਹਰਸਿਮਰਤ ਕੌਰ ਬਾਦਲ ਦਾ ਵੀ ਔਰ ਦੂਜੇ ਪਾਸੇ ਕੇਂਦਰੀ ਗ੍ਰਹਿ ਮੰਤਰੀ ਦਾ ਵੀ। ਕੇਂਦਰੀ ਗ੍ਰਹਿ ਮੰਤਰੀ ਦਾ ਕਹਿਣਾ ਕਿ ਰਹਿਮ ਦੀ ਗੱਲ ਜਿਹੜੀ ਹੈ ਉਸ ਲਈ ਹੋਵੇ ਜਾਂ ਮੁਆਫੀ ਦੀ ਗੱਲ ਉਸ ਲਈ ਹੋਵੇ ਜਿਸ ਨੂੰ ਆਪਣੇ ਕੀਤੇ ਦਾ ਪਛਤਾਵਾ ਹੋਵੇ। ਕੀ ਕਹੋਗੇ ਇਸ ਦੇ ਉੱਪਰ?
ਦੇਖੋ, ਇਹਦਾ ਮਤਲਬ ਆ ਵੀ ਕਿ ਕਾਨੂੰਨ ਵੀ ਹੁਣ ਜਿਹੜੇ ਆ ਅਮਿਤ ਸ਼ਾਹ ਜੀ ਆਪਣੇ ਆਪ ਬਣਾਇਆ ਕਰਨਗੇ। ਇੱਕ ਪਾਸੇ 28 ਸਾਲ ਦੀ ਉਹਦੀ ਜੇਲ੍ਹ ਹੈ ਜਿਸਦੀ, ਤੁਹਾਡੇ ਕੋਲ ਕੀ ਅਧਿਕਾਰ ਹੈ ਕਿ ਤੁਸੀਂ ਉਹਨੂੰ ਨਜਾਇਜ਼ 28 ਸਾਲ ਵਾਸਤੇ ਜੇਲ੍ਹ ਵਿੱਚ ਬੰਦ ਰੱਖਿਆ? ਤੁਸੀਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ ਤੇ 28 ਸਾਲ ਰੱਖਣ ਦਾ ਅਧਿਕਾਰ ਕੀ ਹੈ ਤੁਹਾਡੇ ਕੋਲ? ਜੇ ਤੁਹਾਡੇ ਕੋਲੇ ਕਾਨੂੰਨ ਦਾ ਇਹ ਪੱਖ ਹੈਗਾ ਕਿ ਉਹ ਆਹ ਸ਼ਰਤ ਰੱਖੇ, ਤਾਂ ਫਿਰ ਕਾਨੂੰਨ ਦੀ ਕਿਤਾਬ ਬੰਦ ਕਰ ਦੇਣੀ ਚਾਹੀਦੀ ਹੈ। ਫਿਰ ਤਾਂ ਫੈਸਲਾ ਜਿਹੜਾ ਵਾ ਅਮਿਤ ਸ਼ਾਹ ਜੀ ਦੇ ਕੋਰਟ 'ਚ ਜਾਣਾ ਚਾਹੀਦਾ ਕਿ ਅਮਿਤ ਸ਼ਾਹ ਜੀ ਇਹਨੂੰ ਬਖਸ਼ਣਗੇ ਕਿ ਨਹੀਂ ਬਖਸ਼ਣਗੇ। ਇਹ ਜਿਹੜਾ ਪਿਛਲੇ ਸਮੇਂ ਦੀ ਇੱਕ ਪਰੰਪਰਾ, ਇੱਕ ਰਵਾਇਤ ਚੱਲ ਰਹੀ ਆ, ਇਹ ਮਨੁੱਖੀ ਅਧਿਕਾਰਾਂ ਦੇ ਤੌਰ ਤੇ, ਅਖਲਾਕੀ ਤੌਰ ਤੇ, ਅਸੀਂ ਇੱਕ ਇਨਸਾਨੀਅਤ ਦੇ ਨਾਤੇ, ਹੁਣ ਮੈਨੂੰ ਦੱਸੋ ਕਿ ਚਲੋ ਭਾਵੇਂ ਮਾਫੀ ਵਾਲੇ ਮਸਲੇ 'ਚ ਨਹੀਂ ਹੈਗਾ, ਜੇ ਬਿਲਕਿਸ ਬਾਨੋ ਦੇ ਕਾਤਲਾਂ ਨੇ ਇਹ ਗੱਲ ਕਹੀ ਸੀ ਕਿ ਹਾਂ ਸਾਤੋਂ ਗਲਤੀ ਹੋ ਗਈ ਹੈ, ਕਿ ਅਸੀਂ ਬਲਾਤਕਾਰ ਕੀਤਾ, ਮੁਸਲਮਾਨ ਔਰਤ ਨਾਲ ਗਲਤ ਕੰਮ ਕੀਤਾ ਸੀ। ਕੋਰਟ ਨੇ ਉਹਨਾਂ ਨੂੰ ਸਜ਼ਾ ਦਿੱਤੀ ਤੇ ਪਰ 14 ਸਾਲ ਬਾਅਦ ਉਹਨਾਂ ਨੂੰ ਚੰਗਾ ਚੱਲਣ ਦੇ ਕਰਕੇ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਕੀ ਉਹਨਾਂ ਨੇ ਉਹਨਾਂ ਨੂੰ ਫ੍ਰੀ ਕਰ ਦਿੱਤਾ ਗਿਆ ਜਿਹੜੇ ਕਾਤਲ ਸੀ ਰਾਜੀਵ ਗਾਂਧੀ ਦੇ, ਕਿ ਉਹਨਾਂ ਨੇ ਮਾਫੀ ਮੰਗੀ ਸੀ ਇਸ ਗੱਲ ਦੀ? ਅਸੀਂ ਇਹ ਗੱਲਾਂ ਕਰਕੇ ਆਪਣੇ ਦੇਸ਼ ਦੇ ਨਾਗਰਿਕ ਜਿਹੜੇ ਆ ਉਹਨਾਂ ਦੇ ਨਾਲ ਧੱਕਾ ਕਰ ਰਹੇ ਹਾਂ। ਹਿਊਮਨ ਰਾਈਟਸ ਦੀਆਂ ਆਖਰਕਾਰ ਉਹਨਾਂ ਕੋਈ ਵੈਲਿਊਜ਼ ਹੁੰਦੀਆਂ ਨੇ, ਤੇ ਅਸੀਂ ਇਹ ਦੇਸ਼ ਲੋਕਤੰਤਰ ਇਸ ਕਰਕੇ ਕਹਿੰਦੇ ਆ ਕਿ ਇੱਥੇ ਹਰ ਨਾਗਰਿਕ ਦੀ ਗੱਲ ਨੂੰ ਸਮਝਿਆ ਜਾਂਦਾ ਕਿ ਉਹਦੀ 28 ਸਾਲ ਦੀ ਜਿਹੜੀ ਉਹਦੀ ਜੇਲ੍ਹ ਆ, ਜਿਹੜਾ ਤੁਸੀਂ ਨਜਾਇਜ਼ ਉਹਦੇ ਨਾਲ ਤਸ਼ੱਦਦ ਕਰ ਰਹੇ ਹੋ, ਉਹਦਾ ਜਵਾਬ ਦੇਣਗੇ?
ਜੀ। ਹੂੰ ਹੂੰ
ਹਰਸਿਮਰਤ ਕੌਰ ਬਾਦਲ ਨੇ ਜੇ ਇਹ ਗੱਲ ਪੱਖ ਰੱਖ ਦਿੱਤਾ ਤੇ ਉਹਨੂੰ ਇੰਨੀ ਬੁਰੀ ਤਰ੍ਹਾਂ ਉਹਨੂੰ ਨਕਾਰਨਾ, ਤੇ ਮੈਂ ਸਮਝਦਾ ਕਿ ਇਹ ਤਾਂ ਸਿੱਧੇ ਤੌਰ ਤੇ ਸਿੱਖ ਇਹ ਗੱਲ ਸਮਝਣ ਕਿ ਸਿੱਖਾਂ ਦੇ ਵਾਸਤੇ ਕੀ ਹਾਲਾਤ ਨੇ ਇੱਥੇ।
ਅੱਛਾ ਗਰੇਵਾਲ ਸਾਹਿਬ, ਇੱਕ ਗੱਲ ਹੋਰ ਜਿਹੜੀ ਹਰਸਿਮਰਤ ਬਾਦਲ ਜੀ ਨੇ ਆਪਣੇ ਬਿਆਨ ਦੇ ਵਿੱਚ ਕਹੀ ਕਿ ਦੇਖੋ ਉਸ ਵੇਲੇ ਹਾਲਾਤ ਹੀ ਇਸ ਤਰੀਕੇ ਦੇ ਸੀ, ਪੰਜਾਬ ਦੇ ਜਾਂ ਦੇਸ਼ ਦੇ ਵਿੱਚ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਸੀ ਸਿੱਖਾਂ ਦੇ ਵਿਰੁੱਧ, ਔਰ ਇਸ ਕਰਕੇ ਜਿਹੜਾ ਉਹਨਾਂ ਨੇ ਇਹ ਕਦਮ ਚੁੱਕੇ ਨੇ। ਕਿਤੇ ਨਾ ਕਿਤੇ ਆਪਣੀ ਜਿਹੜੇ ਉਸ ਦੌਰ ਦੇ ਵਿੱਚ ਜਿਹੜੇ ਲੋਕਾਂ ਨੇ ਕਦਮ ਚੁੱਕੇ ਉਹਨਾਂ ਦੇ ਲਈ ਇਹ ਲੱਗਦਾ ਨਹੀਂ ਕਿ ਇਹ ਜਾਇਜ਼ ਕਲੈਰੀਫਿਕੇਸ਼ਨ ਹੈਗੀ ਹੈ ਔਰ ਇਸ ਦੇ ਉੱਪਰ ਘੱਟੋ ਘੱਟ ਗੌਰ ਕਰਨਾ ਚਾਹੀਦਾ?
ਦੇਖੋ ਜੀ, ਇਹ ਸਾਰੇ ਦੌਰ ਦੇ ਵਿੱਚ ਇਹ ਕੁਝ ਚੱਲਦਾ, ਜਿਹੜੇ ਹਾਲਾਤ ਹੁੰਦੇ ਨੇ, ਜਦੋਂ ਜ਼ੁਲਮ ਹੁੰਦਾ, ਜ਼ੁਲਮ ਦੇ ਨਾਲ ਜਿਹੜਾ ਅਣਖ ਆ ਉਹ ਟਕਰਾਉਂਦੀ ਆ, ਜਿਹੜਾ ਇਤਿਹਾਸਕ ਵਿਰਸਾ ਵਾ ਟਕਰਾਉਂਦਾ ਵਾ। ਤੇ ਹੁਣ ਇੱਥੇ ਅਸੀਂ ਇੱਥੇ ਗੱਲ ਕਰੀਏ ਕਿ ਇੱਕ ਜਨੇਊ ਨੂੰ ਕਹਿੰਦੇ ਹੁੰਦੇ ਲਾਹ ਕੇ ਔਰੰਗਜ਼ੇਬ ਇੱਕ ਜ਼ੁਲਮ ਕਰ ਰਿਹਾ, ਤੇ ਉਸ ਜ਼ੁਲਮ ਦੇ ਖਿਲਾਫ ਜਿਹੜੇ ਲੋਕ ਗਏ ਨੇ ਜਾਂ ਗੁਰੂ ਸਾਹਿਬ ਨੇ ਕੁਰਬਾਨੀ ਕੀਤੀ ਹੈ, ਤੇ ਉਹਨਾਂ ਦਾ ਮਾਣ ਸਤਿਕਾਰ ਅਸੀਂ ਕਰਦੇ ਹਾਂ। ਕਿਉਂ ਕਰਦੇ ਹਾਂ? ਅਸੀਂ ਲੜਾਈਆਂ ਲੜੀਆਂ, ਉਹਦੇ ਵਿੱਚ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਾਂ ਵਿਰੋਧੀ ਧਿਰ ਨੂੰ ਉਸ ਦੇ ਵਿੱਚ ਮਾਤ ਦਿੱਤੀ ਆ, ਉਹਨੂੰ ਮਾਰ ਕੇ ਵੀ ਭਜਾਇਆ, ਤੇ ਕੀ ਇਹ ਜ਼ੁਲਮ ਹੈ? ਜ਼ੁਲਮ ਦੇ ਖਿਲਾਫ ਲੜਨਾ ਕਦੇ ਵੀ ਜ਼ੁਲਮ ਨਹੀਂ ਹੁੰਦਾ ਗਾ। ਬੇਅੰਤ ਸਿੰਘ ਨੇ ਪੰਜਾਬ ਦੇ ਅੰਦਰ ਜੋ ਹਾਲਾਤ ਪੈਦਾ ਕੀਤੇ, ਉਹਨਾਂ ਹਾਲਾਤਾਂ ਦੇ ਵਿੱਚ ਅੱਜ ਵੀ ਉਹ ਉਖੜ ਕੇ ਜਿਹੜੇ ਪੁਰਾਣੇ ਜਿਹੜੀਆਂ ਗੱਲਾਂ ਉਖੜ ਕੇ ਸਾਹਮਣੇ ਆ ਰਹੀਆਂ। ਅੱਜ ਅਦਾਲਤਾਂ ਉਹਨਾਂ ਨੂੰ ਸਜ਼ਾ ਕਿਉਂ ਦੇ ਰਹੀਆਂ ਨੇ? ਕਿਉਂ ਅੱਜ ਰਿਟਾਇਰ ਹੋਏ ਅਫਸਰਾਂ ਨੂੰ ਸਜ਼ਾ ਕਿਉਂ ਮਿਲ ਰਹੀ ਹੈ? ਇੱਕ ਹੋਰ ਅਨਿਆਂ ਹੋਇਆ, ਜਸਵੰਤ ਸਿੰਘ ਖਾਲੜਾ ਨੇ ਤਾਂ ਹਾਲੇ ਕੁਝ ਵੀ ਨਹੀਂ ਸੀ ਮਤਲਬ ਕੱਢਿਆ, ਤੇ ਉਹ ਸੁਪਰੀਮ ਕੋਰਟ ਨੇ ਉਹਨਾਂ ਪਰਿਵਾਰਾਂ ਨੂੰ ਰਾਹਤ ਦੀ ਗੱਲ ਕੀਤੀ ਹੈ। ਕਿੰਨੇ ਹਜ਼ਾਰ ਪਰਿਵਾਰ ਆ, ਹਾਲਾਂਕਿ ਉਹ ਤਾਂ ਬਾਕੀ ਤਾਂ ਰਹੇ ਹੀ, ਹਾਲੇ ਕੱਢ ਨਹੀਂ ਸਕੇ, ਉਹਨਾਂ ਨੂੰ ਵਿਚਾਰਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ।
ਜੀ।
ਦੌਰ ਦੇ ਅੰਦਰ
ਅੱਛਾ ਗਰੇਵਾਲ ਸਾਹਿਬ ਜੀ, ਗਰੇਵਾਲ ਸਾਹਿਬ, ਆਮ ਤੌਰ ਤੇ ਸਮਝਿਆ ਜਾਂਦਾ ਹੈ ਔਰ ਇਹ ਚਰਚਾਵਾਂ ਵੀ ਬਾਰ-ਬਾਰ ਚੱਲਦੀਆਂ ਵੀ ਸ਼ਾਇਦ ਹੋ ਸਕਦਾ 2024 ਤੱਕ ਅਕਾਲੀ ਦਲ ਜਾਂ ਬੀਜੇਪੀ ਦਾ ਗੱਠਜੋੜ ਹੋ ਜਾਵੇ। ਇਹ ਆਮ ਤੌਰ ਤੇ ਚਰਚਾਵਾਂ ਮੀਡੀਆ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਚੱਲਦੀਆਂ ਰਹਿੰਦੀਆਂ ਔਰ ਇਹ ਵੀ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਹੁੰਦੀ ਹੈ ਕਿ ਬੀਜੇਪੀ ਸਿੱਖਾਂ ਦੇ ਪ੍ਰਤੀ ਥੋੜਾ ਸੌਫਟ ਕਾਰਨਰ ਰੱਖਦੀ ਹੈ। ਜੇ ਆਪਾਂ ਕੇਂਦਰੀ ਸਿਆਸਤ ਦੀ ਗੱਲ ਕਰੀਏ ਕਿ ਕਾਂਗਰਸ ਦੇ ਬਦਲੇ ਬੀਜੇਪੀ ਥੋੜਾ ਸੌਫਟ ਕਾਰਨਰ ਸਿੱਖਾਂ ਲਈ ਰੱਖਦੀ ਹੈ। ਅਮਿਤ ਸ਼ਾਹ ਦੇ ਇਸ ਬਿਆਨ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਵਾਕਈ ਸਿੱਖਾਂ ਪ੍ਰਤੀ ਸੌਫਟ ਕਾਰਨਰ ਰੱਖਦੀ ਹੈ?
ਦੇਖੋ, ਬਿਆਨਬਾਜ਼ੀਆਂ ਚੱਲਦੀਆਂ ਰਹਿੰਦੀਆਂ, ਗੱਠਜੋੜ ਚੱਲਦੇ ਰਹਿੰਦੇ ਆ। ਅਸੀਂ ਇਹ ਗੱਲ ਕਹਿ ਦਈਏ ਕਿ ਕਾਂਗਰਸ ਤੋਂ ਦੇ ਤੁਲਨਾਤਮਕ ਜੇ ਅਸੀਂ ਕਹੀਏ ਕਿ ਜਦੋਂ ਸਾਡਾ ਗੱਠਜੋੜ ਸੀ ਉਦੋਂ ਸਿੱਖਾਂ ਦੇ ਵਾਸਤੇ ਅਸੀਂ ਰਾਹਤ ਲੈ ਕੇ ਆਂਦੀ। ਹੁਣ ਇਸ ਦੇਸ਼ ਦੇ ਕਾਲੇ ਕਾਨੂੰਨ ਨੇ ਕਿੰਨੇ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ, ਉਸ ਦਾ ਇੱਕ ਵੀ ਬੰਦਾ ਜਿਹੜਾ ਕਾਂਗਰਸ ਦੇ ਰਾਜ ਦੇ ਦੌਰਾਨ ਉਹ ਨਸ਼ਰ ਨਹੀਂ ਹੋ ਸਕਿਆ। ਇੱਕ FIR ਦਰਜ ਹੋਈ। ਜਿਵੇਂ ਬੀਬਾ ਨੇ ਰਾਤ ਕਮਾਲ ਦੀ ਜਿਹੜੀ ਪ੍ਰੈਜੈਂਟੇਸ਼ਨ ਕੀਤੀ ਹੈ ਸਿੱਖਾਂ ਦੇ ਇਸ ਦੇਸ਼ ਦੇ ਅੰਦਰ ਕੀ ਹਾਲਾਤ ਨੇ, ਉਹ ਗੱਲ ਨੂੰ ਸਾਨੂੰ ਸਮਝਣਾ ਚਾਹੀਦਾ, ਸੁਣਨਾ ਚਾਹੀਦਾ। ਤੇ ਲਈ ਸਾਨੂੰ ਸਹਾਨੁਭੂਤੀ ਜਾਂ ਕਹਿ ਲਓ ਵੀ ਹਮਦਰਦੀ ਹੋਣੀ ਚਾਹੀਦੀ ਹੈ, ਬਜਾਏ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਸ਼ਬਦਾਵਲੀ ਵਰਤ ਕੇ ਕੀ ਇਹ ਉਹੀ ਨੇ ਨਾ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਕੁਰਬਾਨੀਆਂ ਦਿੱਤੀਆਂ ਸੀ। ਤੁਸੀਂ ਕੀ ਦਿੱਤਾ ਸਿੱਖਾਂ ਨੂੰ? ਸਿੱਖਾਂ ਨੇ ਤਾਂ ਆਪਣੀਆਂ ਆਪਣੀਆਂ ਜਾਨਾਂ ਦਿੱਤੀਆਂ, ਆਪਣੀਆਂ ਕੁਰਬਾਨੀਆਂ ਕੀਤੀਆਂ। ਦੱਸੋ, ਬੀਬੀ ਨੇ ਰਾਤ ਇੱਕ ਚੀਜ਼ ਦਾ ਨਿਰਣਾ ਕੀਤਾ, ਉਹਨੂੰ ਝੂਠਾ ਕਰੋ ਕਿ ਹਾਂ ਇਹ ਜਿਹੜੇ ਅੰਕੜੇ ਦਿੱਤੇ ਆ ਗਲਤ ਦਿੱਤੇ ਆ। ਇਸ ਦੇਸ਼ ਦੇ ਅੰਦਰ ਤੁਸੀਂ ਕਿਨਾ ਸੱਤਾ ਤੇ ਬੈਠੇ ਹੋ, ਉੱਥੇ ਇੱਕ ਨਿਆਂ ਦੀ ਤੱਕੜੀ ਫੜੋ। ਬੰਦਾ ਜਿਹੜਾ ਬੰਦਾ 28 ਸਾਲ ਤੋਂ ਇੱਕ 8x8 ਦੀ ਚੱਕੀ ਵਿੱਚ ਬੰਦ ਹੈ, ਉਹਦੇ ਨਾਲ ਕੀਤਾ ਜਿਹੜਾ ਜ਼ੁਲਮ ਹੈ, ਮੈਂ ਨਹੀਂ ਕਹਿੰਦਾ ਕਿ ਉਹਨੇ ਜ਼ੁਲਮ ਨਹੀਂ ਕੀਤਾ, ਉਹਨੇ ਮੰਨਿਆ ਕਿ ਮੈਂ ਜ਼ੁਲਮ ਕੀਤਾ, ਹੁਣ ਮੈਂ ਇਹ ਕਾਰਵਾਈ ਕੀਤੀ ਆ, ਤੇ ਉਸ ਕਾਰਵਾਈ ਦੀ ਸਜ਼ਾ ਤੁਹਾਡੀ ਕਿਤਾਬ ਦੇ ਅੰਦਰ ਜੋ ਹੈਗੀ ਆ ਉਹ ਤੁਸੀਂ ਦੇ ਦਿੱਤੀ। ਤੇ ਅੱਜ ਉਹਨੇ ਇੰਨੇ ਸਾਲ ਤੱਕ ਤੁਸੀਂ ਉਹਦਾ ਨਿਆਂ ਨਹੀਂ ਕਰਦੇ, ਕਿਉਂ ਨਹੀਂ ਨਿਆਂ ਕਰਦੇ? ਕੋਰਟ ਕਹਿੰਦੀ ਆ ਮੈਂ ਨਹੀਂ ਫੈਸਲਾ ਕਰਨਾ, ਸਰਕਾਰ ਕਹਿੰਦੀ ਆ ਮੈਂ ਨਹੀਂ ਫੈਸਲਾ ਕਰਨਾ, ਫਲਾਣਾ ਕਰੇਗੀ। ਹੁਣ ਮੈਨੂੰ ਅਮਿਤ ਸ਼ਾਹ ਜੀ ਇਸ ਗੱਲ ਦਾ ਕੀ ਸਵਾਲ ਦਾ ਜਵਾਬ ਦੇਣਗੇ? ਬਹੁਤ ਵੱਡੇ ਨੇ, ਉਹਨਾਂ ਦਾ ਤੱਕ ਸ਼ਾਇਦ ਇਹ ਆਵਾਜ਼ ਤੁਹਾਡੀ ਪਹੁੰਚ ਜਾਵੇ ਕਿ ਇਹ ਉਹੀ ਮਾਫੀ ਵਾਲੇ ਹੈਗੇ ਨੇ ਰਾਜੋਆਣਾ ਸਾਹਿਬ, ਜਿਨ੍ਹਾਂ ਦੇ ਬਾਰੇ ਮੋਦੀ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਬੋਲ ਕੇ ਗਏ ਸੀ ਕਿ ਉਦੋਂ ਇਹ ਤੁਹਾਡਾ ਇਹ ਤਰਕ ਜਿਹੜਾ ਵਾ ਉਦੋਂ ਲਾਗੂ ਨਹੀਂ ਸੀ, ਅੱਜ ਉਹਨਾਂ ਦੇ 3 ਸਾਲ ਬਾਅਦ ਤੁਸੀਂ ਇਹਨੂੰ ਲਾਗੂ ਕਰ ਰਹੇ ਹੋ।
ਜੀ
ਕਿਹੜੇ ਦੇਸ਼ ਦੇ ਅੰਦਰ ਕਿਹੜੇ ਨਿਆਂ ਦੀ ਤੇ ਗੱਲ ਕਰ ਰਹੇ ਹੋ ਤੁਸੀਂ? ਘੱਟ ਗਿਣਤੀਆਂ ਦੇ ਲਈ ਕਿਸ ਤਰ੍ਹਾਂ ਦਾ ਰਵੱਈਆ ਬਹੁਤ ਅਫਸੋਸਨਾਕ ਹੈ।
ਅੱਛਾ ਗਰੇਵਾਲ ਸਾਹਿਬ, ਸਮਾਂ ਘੱਟ ਹੈ, ਮੈਂ ਇੱਕ ਜਵਾਬ ਤੁਹਾਡੇ ਤੋਂ ਸ਼ਾਰਟ ਦੇ ਵਿੱਚ ਲੈਣਾ ਚਾਹੁੰਦਾ।
ਜਿਹੜਾ
ਇੱਕ ਪਾਸੇ ਤਾਂ ਲਗਾਤਾਰ ਰਾਜੋਆਣਾ ਸਾਹਿਬ ਚਿੱਠੀਆਂ ਲਿਖ ਰਹੇ ਨੇ ਔਰ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਇੱਕ ਪਾਸਾ ਲਾਇਆ ਜਾਵੇ, ਜਾਂ ਤਾਂ ਰਹਿਮ ਪਟੀਸ਼ਨ ਦੇ ਉੱਪਰ ਜਿਹੜਾ ਜੋ ਵੀ ਫੈਸਲਾ ਲਿਆ ਜਾਵੇ ਕੋਈ ਨਾ ਕੋਈ ਉਹਦਾ ਕੰਢੇ ਸਿਰ ਜਿਹੜਾ ਉਹ ਲਾਇਆ ਜਾਵੇ, ਪਰ ਦੂਜੇ ਪਾਸੇ ਅਮਿਤ ਸ਼ਾਹ ਦਾ ਇਹ ਬਿਆਨ ਕਿਤੇ ਨਾ ਕਿਤੇ ਉਮੀਦ ਘਟਦੀ ਨਜ਼ਰ ਨਹੀਂ ਆਉਂਦੀ ਹੁਣ ਅੱਗੇ?
ਦੇਖੋ ਜੀ, ਇਹ ਤਾਂ ਇਹ ਜਿਹੜੀ ਇਹ ਮਾਫੀ ਪਟੀਸ਼ਨ ਆ, ਮਰਸੀ ਪਟੀਸ਼ਨ ਆ, ਤਾਂ ਸਿੱਖਾਂ ਨੇ ਲਾਈ ਆ। ਬਲਵੰਤ ਸਿੰਘ ਰਾਜੋਆਣੇ ਦੀ ਸ਼ਖਸੀਅਤ ਨੂੰ ਸਲਾਮ ਕਰਨਾ ਚਾਹੀਦਾ ਸਾਨੂੰ। ਉਹ ਤਾਂ ਕਹਿੰਦਾ ਵੀ ਜਿਹੜਾ ਤੁਸੀਂ ਫੈਸਲਾ ਕੀਤਾ ਮੇਰੇ ਲਈ ਕਰੋ, ਤੁਸੀਂ ਰੋਕ ਕੇ ਕਿਉਂ ਬੈਠੇ ਹੋ?
ਜੀ ਜੀ।
ਉਹ ਤਾਂ ਓਪਨਲੀ ਇਹ ਗੱਲ ਕਹਿੰਦੇ ਆ ਕਿ ਜਿਹੜੀ ਮੈਨੂੰ ਸਜ਼ਾ ਦਿੱਤੀ ਆ ਤੇ ਮੈਨੂੰ ਦਿਓ। ਉਹ ਤਾਂ ਬੜੀ ਬਹਾਦਰੀ ਨਾਲ ਇਹ ਗੱਲ ਕਰਦੇ ਆ, ਜੈਕਾਰੇ ਛੱਡ ਕੇ ਇਹ ਗੱਲ ਕਰਦੇ। ਪਰ ਅੱਜ ਅਸੀਂ ਕਿਉਂ ਇਸ ਗੱਲ 'ਚ ਕਿਨਾ ਆਪਣਾ ਨਿਰਣਾ ਨਹੀਂ ਕਰਦੇ? ਕਿਉਂ ਉਹ ਇੱਕ ਵਿਅਕਤੀ ਨੂੰ ਇਸ ਦੇਸ਼ ਦੇ ਕਾਨੂੰਨ ਅੰਦਰ ਤੁਸੀਂ 28 ਸਾਲ ਤੋਂ ਬੰਦ ਕਰਕੇ ਰੱਖਿਆ?
ਹੁਣ ਕਾਨੂੰਨ ਦੀ ਕਿਤਾਬ ਬੰਦ ਕਰ ਦੇਣੀ ਚਾਹੀਦੀ ਹੈ। ਹੁਣ ਉਹ ਜਿਹੜਾ ਅੰਬੇਦਕਰ ਸਾਹਿਬ ਦੇ ਉਸ ਕਾਨੂੰਨ ਨੂੰ ਖਤਮ ਕਰ ਦੇਣਾ ਚਾਹੀਦਾ, ਰੱਦੀ ਵਿੱਚ ਸੁੱਟ ਦੇਣਾ ਚਾਹੀਦਾ। ਹੁਣ ਕਾਨੂੰਨ ਦੀ ਕਿਤਾਬ ਅਮਿਤ ਸ਼ਾਹ ਜੀ ਲਿਖਣ ਤੇ ਉਸ ਕਾਨੂੰਨ ਦੇ ਮੁਤਾਬਕ ਦੇਸ਼ ਚੱਲੇਗਾ ਜੋ।
ਠੀਕ ਹੈ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਸਾਡੇ ਨਾਲ ਜੁੜਨ ਦੇ ਲਈ ਔਰ ਇਸ ਖਬਰ ਦੇ ਉੱਪਰ ਗੱਲਬਾਤ ਕਰਨ ਦੇ ਲਈ।